ਇੱਥੇ ਦੇ ਦੇਸ਼ ਦੀ ਹਕੂਮਤ ਨੇ ਉਹਨਾਂ ਨੂੰ ਅੱਗਾਂ ਲਾਈਆਂ ਸੀ, ਸਾੜੇ ਗਏ ਸੀ, ਉਹ ਪਰਿਵਾਰਾਂ ਵਾਸਤੇ ਇੱਥੇ ਮਾਰਕੀਟ ਬਣਾਈ ਜਾਏ, ਜਿਹਦਾ ਮਾਰਕੀਟ ਦਾ ਨਾਮ ਸ਼ਹੀਦ 1984 ਸਿੱਖ ਕਤਲੇਆਮ ਪੀੜਤ ਮਾਰਕੀਟ ਦੇ ਨਾਮ ਦੇ ਨਾਲ ਨਵਾਜਿਆ। ਇਹ ਖਾਲੀ ਸੈਕਟਰ 56 ਦੇ ਅੰਦਰ ਪ੍ਰਵਾਸੀਆਂ ਨੂੰ ਮਕਾਨ ਨਹੀਂ ਦਿੱਤੇ ਗਏ। ਇਹ ਹਜ਼ਾਰਾਂ ਦੀ ਗਿਣਤੀ 'ਚ ਪ੍ਰਵਾਸੀਆਂ ਨੂੰ, ਮਜ਼ਦੂਰ ਪ੍ਰਵਾਸੀਆਂ ਨੂੰ ਇਹ ਜਗ੍ਹਾ 5000 ਰੁਪਏ ਦੇ ਹਿਸਾਬ ਨਾਲ ਇਹ ਮਕਾਨ ਅਲਾਟ ਕੀਤੇ ਗਏ। ਇਹਦੇ ਨਾਲ ਸੈਕਟਰ 56 ਦੇ ਅੰਦਰ ਦੇ ਨਾਲ ਨਾਲ 55 ਸੈਕਟਰ, 54 ਸੈਕਟਰ, 52 ਸੈਕਟਰ, 64 ਸੈਕਟਰ, 65 ਸੈਕਟਰ, ਮਤਲਬ ਕਿ ਚੰਡੀਗੜ੍ਹ ਨੂੰ ਜਿੰਨਾ ਵੀ ਰਸਤਾ ਜਾਂਦਾ, ਉਹ ਸਾਰੇ ਰਸਤੇ ਦੇ ਉੱਪਰ ਇਹਨਾਂ ਨੇ ਪ੍ਰਵਾਸੀਆਂ ਨੂੰ ਇਹ ਜਗ੍ਹਾਵਾਂ ਅਲਾਟ ਕੀਤੀਆਂ। ਇਹ ਜਿਹੜੇ ਪਿਛਲੇ ਮਕਾਨ ਨੇ, 5000 ਰੁਪਏ ਦੇ ਵਿੱਚ ਇੱਕ ਮਕਾਨ ਇਹ ਪ੍ਰਵਾਸੀਆਂ ਨੂੰ ਅਲਾਟ ਕੀਤਾ ਗਿਆ, ਜਦ ਕਿ ਪੀੜਤ ਪਰਿਵਾਰਾਂ ਨੂੰ ਜੇ ਹਾਈ ਕੋਰਟ ਦੇ ਹੋਏ ਫੈਸਲਿਆਂ ਨੂੰ ਵੀ ਲਾਗੂ ਕਰਨ ਵਾਸਤੇ ਅਸੀਂ ਰੈਲੀਆਂ ਕੱਢ ਰਹੇ ਹਾਂ। ਗਮਾਡਾ ਨੇ ਕਲੀਅਰ ਕੱਟ ਇੱਥੇ ਲਿਖਿਆ ਹੋਇਆ ਕਿ ਇਹ ਜਿਹੜੀ ਜਗ੍ਹਾ ਹੈਗੀ, ਇੱਥੇ ਜਿਹੜਾ ਨਜਾਇਜ਼ ਕਬਜ਼ਾ ਕਰੇਗਾ, ਪਰ ਗਮਾਡਾ ਇੱਥੇ ਇਹ ਨਹੀਂ ਲਿਖਿਆ। ਇਹ ਗਮਾਡਾ ਨੂੰ ਜਦ ਕਿ ਇੱਥੇ ਲਿਖਣਾ ਚਾਹੀਦਾ ਸੀ ਕਿ ਉਹਨਾਂ ਦੇ ਜਿਹੜਾ ਪੁੱਡਾ, ਜਿਹੜੀ ਉਹਨਾਂ ਦੀ ਮਾਂ ਆ, ਜਿਹਦੇ ਵਿੱਚੋਂ ਗਮਾਡਾ ਪੈਦਾ ਹੋਈ ਆ, ਉਹਨੇ ਜਦੋਂ ਉਹਨਾਂ ਦੇ ਮੰਤਰੀ ਸਰੂਪ ਸਿੰਘ ਸੀ, ਉਹਨਾਂ ਨੇ ਇਹ ਸਾਰੀ ਦੀ ਸਾਰੀ ਜਗ੍ਹਾ ਇੱਥੋਂ ਦੀ ਲੈ ਕੇ ਉਹ ਅਖੀਰ ਮੰਦਰ ਔਰ ਗੁਰਦੁਆਰੇ ਦੇ ਨਾਲ ਤੱਕ ਦੀ ਸਾਰੀ ਜਗ੍ਹਾ ਅੱਜ ਤੁਹਾਨੂੰ ਦਿਖਾਈ ਜਾਏਗੀ। ਇਹ ਜਿਹੜੀ ਜਗ੍ਹਾ ਸੀ, ਇਹ ਜਗ੍ਹਾ ਸਿਰਫ 1984 ਸਿੱਖ ਕਤਲੇਆਮ ਪੀੜਤ ਪਰਿਵਾਰਾਂ ਲਈ ਰਾਖਵੀਂ ਰੱਖੀ ਗਈ ਆ। ਅਸੀਂ ਪ੍ਰਸ਼ਾਸਨ ਨੂੰ, ਮਿਊਨਿਸਪਲ ਕਾਰਪੋਰੇਸ਼ਨ ਨੂੰ, ਡੀਸੀ ਆਫਿਸ ਔਰ ਗਮਾਡਾ ਨੂੰ ਪਿਛਲੇ ਕਈ ਟਾਈਮਾਂ ਤੋਂ ਇਹਦੇ ਬਾਰੇ ਅਸੀਂ ਆਪਣੀ ਕਾਰਵਾਈ ਕਰਦੇ ਆਏ ਹਾਂ। ਇੱਥੋਂ ਤੱਕ ਕਿ ਜਿਹੜਾ ਅੱਗੇ ਉਹ ਹਨੂਮਾਨ ਜੀ ਦਾ ਇੱਕ ਮੰਦਿਰ ਬਣਾਇਆ ਗਿਆ, ਅਸੀਂ ਮੰਦਿਰ ਦੇ ਖਿਲਾਫ ਨਹੀਂ, ਪਰ ਨਜਾਇਜ਼ ਕਬਜ਼ਾ ਕਰਕੇ ਉੱਥੇ ਮੰਦਿਰ ਬਣਾਇਆ ਗਿਆ ਔਰ ਉੱਥੇ ਉਹ ਰਿਜ਼ਰਵ ਜਗ੍ਹਾ 'ਚ ਮੰਦਿਰ ਬਣਾਇਆ ਗਿਆ, ਜਿਹੜੀ ਜਗ੍ਹਾ 1984 ਦੇ ਪੀੜਤ ਪਰਿਵਾਰਾਂ ਦੇ ਲਈ ਰਾਖਵੀਂ ਰੱਖੀ ਗਈ ਆ। ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕਰਦੇ ਹਾਂ, ਇਸ ਦੇਸ਼ ਦੇ ਇੱਥੇ ਦੇ ਮੁੱਖ ਮੰਤਰੀ ਨੂੰ ਮੰਗ ਕਰਦੇ ਹੈਗੇ ਆ ਕਿ ਇਹ ਜਗ੍ਹਾ 1984 ਪੀੜਤ ਪਰਿਵਾਰਾਂ ਲਈ ਰਾਖਵੀਂ ਆ। ਇਹ ਜਗ੍ਹਾ ਜਿਹੜੀ ਹੈ, ਜਿਹੜਾ ਇਹ ਮੈਦਾਨ ਬਣਾਇਆ ਗਿਆ, ਇਹ ਮੈਦਾਨ ਜਿਹਨੂੰ ਇਹ ਬਾਉਂਡਰੀ ਵਾਲ ਕੀਤੀ ਗਈ ਆ, ਇਹ ਬਾਉਂਡਰੀ ਵਾਲ ਵਿੱਚ ਉਹ ਪਰਿਵਾਰਾਂ ਨੂੰ, ਜਿਨ੍ਹਾਂ ਪਰਿਵਾਰਾਂ ਦੇ ਬੱਚੇ, ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ 1984 ਦੇ ਵਿੱਚ ਇੱਥੇ ਦੇ ਦੇਸ਼ ਦੀ ਹਕੂਮਤ ਨੇ ਉਹਨਾਂ ਨੂੰ ਅੱਗਾਂ ਲਾਈਆਂ ਸੀ, ਸਾੜੇ ਗਏ ਸੀ, ਉਹ ਪਰਿਵਾਰਾਂ ਵਾਸਤੇ ਇੱਥੇ ਮਾਰਕੀਟ ਬਣਾਈ ਜਾਏ, ਜਿਹਦਾ ਮਾਰਕੀਟ ਦਾ ਨਾਮ ਸ਼ਹੀਦ 1984 ਸਿੱਖ ਕਤਲੇਆਮ ਪੀੜਤ ਮਾਰਕੀਟ ਦੇ ਨਾਮ ਦੇ ਨਾਲ ਨਵਾਜਿਆ ਜਾਏ। ਇਹ ਮਾਰਕੀਟ ਉਸ ਤਰੀਕੇ ਦੀ ਮਾਰਕੀਟ ਬਣਾਈ ਜਾਏ, ਉਹ ਪਰਿਵਾਰਾਂ ਨੂੰ ਇਹ ਜਗ੍ਹਾ ਦਿੱਤੀ ਜਾਏ। ਅਸੀਂ ਸਰੂਪ ਸਿੰਘ ਵੱਲੋਂ ਬਣਾਈ ਗਈ ਇਸ ਜਗ੍ਹਾ ਦੀ, ਜਿਹੜੀ ਉਹਨਾਂ ਨੇ ਉਸ ਟਾਈਮ ਇਹ ਪਾਸ ਕੀਤੀ ਸੀ, ਉਸ ਦੀ ਅੱਜ ਵੀ ਮੂੰਹ ਬੋਲਦੀਆਂ ਤਸਵੀਰਾਂ ਨੇ ਕਿ ਇਹ ਰੋਡ ਜਿਹੜੀ ਸੜਕ ਦੇ ਨਾਲ, ਤੁਹਾਨੂੰ ਰੋਡ ਵੀ ਦਿਖਾਵਾਂਗੇ ਅੱਜ ਅਸੀਂ। ਚਲਦੇ ਚਲੋ ਤੁਸੀਂ ਨਾਲ, ਅਸੀਂ ਉਹ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ ਕਿ ਉਹ ਉਸ ਟਾਈਮ ਦੀ ਰੋਡ ਬਣੀ ਹੋਈ ਆ, ਜਦੋਂ ਸਰੂਪ ਸਿੰਘ ਜੀ ਮੰਤਰੀ ਹੁੰਦੇ ਸੀ ਤੇ ਇਹ ਜਗ੍ਹਾ 1984 ਪੀੜਤ ਪਰਿਵਾਰਾਂ ਦੇ ਲਈ ਰਾਖਵੀਂ ਰੱਖੀ ਗਈ ਹੈਗੀ ਸੀ। ਉਹ ਰੋਡ ਅੱਜ ਤੁਹਾਨੂੰ ਇਹ ਕਲੀਅਰ ਕਰੇਗੀ ਕਿ ਇਹ ਜਿਹੜੀ ਜਗ੍ਹਾ ਹੈਗੀ ਆ, ਉਹ ਜਗ੍ਹਾ ਇਹ ਪੀੜਤ ਪਰਿਵਾਰਾਂ ਲਈ ਰਾਖਵੀਂ ਰੱਖੀ ਗਈ ਸੀ। ਤੇ ਦੇਖੋ, ਇੱਧਰਲੇ ਪਾਸੇ ਤੇ ਕੈਮਰਾ ਮਾਰੋ ਤੇ ਇੱਧਰਲੇ ਪਾਸੇ ਛੇ ਫੇਸ ਦੀ ਜਿਹੜੀ ਮੇਨ ਰੋਡ ਆ, ਉਹ ਚਲਦੀ ਆ ਰਹੀ ਆ।
ਇਸ ਦੇ ਨਾਲ ਹੀ ਜਿਹੜੀ ਇਹ ਰੋਡ, ਜਿਹੜੀ ਇਹ ਅੰਦਰ ਰੋਡ ਬਣਾਈ ਗਈ ਹੈ, ਹਾਂ, ਇਹ ਪਾਰਕਿੰਗ ਬਣਾਈ ਗਈ ਸੀ, ਇਹ ਉਦੋਂ ਦੀ ਇਹ ਜਗ੍ਹਾ ਬਣਾਈ ਗਈ ਆ। ਇਹ ਇਸ ਜਗ੍ਹਾ ਨੂੰ ਮਿਸਯੂਜ਼ ਕੀਤਾ ਜਾ ਰਿਹਾ ਔਰ ਇਹ ਜਗ੍ਹਾ ਨੂੰ ਜਾਣਬੁੱਝ ਕੇ ਇਹ ਅੱਜ ਪ੍ਰਵਾਸੀਆਂ ਦੇ ਨਾਮ ਦੇ ਉੱਤੇ ਸਾਡੇ ਪਰਿਵਾਰਾਂ ਦੇ ਨਾਲ ਠੱਗੀ ਪ੍ਰਸ਼ਾਸਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਸ ਨੂੰ ਅਸੀਂ ਕਿਸੇ ਵੀ ਹਾਲਾਤ ਵਿੱਚ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਾਂਗੇ। ਅੱਗੇ ਅੱਗੇ ਆ ਜਾਓ। ਇਸ ਤੋਂ ਬਾਅਦ ਤੁਹਾਨੂੰ ਅੱਗੇ ਦੇ ਸਾਰੇ ਹਾਲਾਤ, ਜਿਹੜੀ ਇਹ ਜਗ੍ਹਾ ਹੈਗੀ ਹੈ, ਇਹ ਮਾਰਕੀਟ ਬਣਾਈ ਜਾਏਗੀ। ਇਹ ਮਾਰਕੀਟ 'ਚ ਉਹ ਬੰਦਿਆਂ ਨੂੰ, ਪਰਿਵਾਰਾਂ ਨੂੰ ਦਿੱਤੀ ਜਾਏਗੀ ਜਿਹੜੇ ਪਰਿਵਾਰ 1984 ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗਾਂ ਲਾਈਆਂ ਗਈਆਂ ਸੀ, ਉਹ ਪਰਿਵਾਰਾਂ ਨੂੰ ਇਹ ਇੱਥੇ ਮਾਰਕੀਟ, ਇਹ ਦੁਕਾਨਾਂ ਇੱਥੇ ਅਲਾਟ ਕੀਤੀਆਂ ਜਾਣਗੀਆਂ। ਉਸ ਦੇ ਨਾਲ ਹੀ ਅੱਗੇ ਜਿਹੜੀ ਮਾਰਕੀਟ ਆ, ਉਹ ਆਮ ਜਿਹੜੇ ਪੀੜਤ ਪਰਿਵਾਰ ਨੇ, ਜਿਨ੍ਹਾਂ ਨੂੰ ਕਾਰੋਬਾਰਾਂ ਦੀ ਲੋੜ ਆ, ਰੁਜ਼ਗਾਰ ਦੀ ਲੋੜ ਆ, ਉਹਨਾਂ ਨੂੰ ਉਹ ਦਿੱਤੀ ਜਾਏਗੀ। ਇਹ ਦੇਖੋ ਜੀ, ਇਹ ਜਿਹੜਾ ਜ਼ੋਨ ਬਣਾਇਆ ਗਿਆ, ਕੱਲ ਇੱਥੇ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਆ ਕੇ ਉਹਨਾਂ ਨੇ ਇਹਦੇ ਬਾਰੇ ਗੱਲ ਕੀਤੀ ਹੈ ਕਿ ਜਿਹੜੀ ਅਸੀਂ ਪਹਿਲੇ ਰੌਲਾ ਪਾਇਆ ਸੀ, ਪ੍ਰਵਾਸੀ ਮਜ਼ਦੂਰਾਂ ਨੂੰ ਅਲਾਟ ਕਰਨ ਵਾਸਤੇ ਗੱਲ ਕਰਦੇ ਸੀ, ਅੱਜ ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦਾ ਨਾਮ ਛੱਡ ਕੇ ਅੱਜ ਉਹਨਾਂ ਨੇ ਅਪਾਹਿਜਾਂ ਦੀ ਗੱਲ ਕੀਤੀ ਹੈ ਔਰ ਅਖਬਾਰਾਂ 'ਚ ਉਹਨਾਂ ਨੇ 12-12 ਹਜ਼ਾਰ ਰੁਪਇਆ ਭਰਾਉਣ ਦੀ ਵੀ ਗੱਲ ਕੀਤੀ ਗਈ ਹੈ ਵੀ 12,000 ਰੁਪਇਆ ਭਰਾਇਆ ਜਾਏ ਉਹਨਾਂ ਕੋਲੋਂ। ਪਰ ਅਸੀਂ ਅੱਜ ਫਿਰ ਪ੍ਰਸ਼ਾਸਨ ਨੂੰ ਔਰ ਇੱਥੇ ਦੇ ਐਮਐਲਏ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜਗ੍ਹਾ ਜਿਹੜੇ ਉਹਨਾਂ ਦੇ ਪੁਰਾਣੇ ਮੰਤਰੀ ਸਰੂਪ ਸਿੰਘ ਜਦੋਂ ਪੁੱਡਾ ਹੁੰਦੀ ਸੀ, ਉਹਨਾਂ ਨੇ ਇਹ ਜਗ੍ਹਾ 1984 ਪੀੜਤ ਪਰਿਵਾਰਾਂ ਲਈ ਰਾਖਵੀਂ ਰੱਖੀ ਗਈ ਸੀ। ਜਿਹੜੀ ਪਿਛਲੀ ਜਗ੍ਹਾ ਤੁਹਾਨੂੰ ਦਿਖਾਈ ਗਈ ਆ, ਉਹ ਜਗ੍ਹਾ ਦੇ ਅੰਦਰ ਅਸੀਂ ਉਹ ਸ਼ਹੀਦ ਪਰਿਵਾਰਾਂ ਨੂੰ, ਜਿਨ੍ਹਾਂ ਪਰਿਵਾਰਾਂ ਦੇ ਬੱਚੇ ਸ਼ਹੀਦ ਹੋਏ ਨੇ, ਜਿਨ੍ਹਾਂ ਦੇ ਮਾਂ-ਬਾਪ ਪਿਓ ਸ਼ਹੀਦ ਹੋਏ ਨੇ, ਉਹਨਾਂ ਨੂੰ ਉਹ ਜਗ੍ਹਾ ਇਕੱਠੀ ਉੱਥੇ ਮਾਰਕੀਟ ਬਣਾਈ ਜਾਏਗੀ। ਔਰ ਜਿਹੜੀ ਇਹ ਮਾਰਕੀਟ ਆ, ਇਹ ਮਾਰਕੀਟ ਦੇ ਵਿੱਚ ਜਿਹੜੇ ਜਿਹੜੇ ਪ੍ਰਵਾਸੀ ਲੋਕ 1984 ਦੇ ਵੱਖ-ਵੱਖ ਦੇਸ਼ ਦੇ ਹਿੱਸਿਆਂ ਚੋਂ ਉਜੜ ਕੇ ਇੱਥੇ ਆਏ ਸੀ, ਆਪਣੇ ਕਾਰੋਬਾਰ ਆਪਣੇ ਨੂੰ ਬੰਦ ਕਰਕੇ ਇੱਥੇ ਆਏ ਸੀ, ਉਹਨਾਂ ਨੂੰ ਇਹ ਜਗ੍ਹਾ ਅਲਾਟ ਕਰਨ ਦੀ ਇਹ ਅਸੀਂ ਤਜਵੀਜ਼ ਅਸੀਂ ਆਪਣਾ ਡਿਪਟੀ ਕਮਿਸ਼ਨਰ, ਜੋ ਕਿ ਜਿਹੜੇ ਸਾਡੇ ਚੇਅਰਪਰਸਨ ਨੇ, ਉਹਨਾਂ ਨੂੰ ਵੀ ਕਹੀ ਆ, ਲਿਖਤੀ ਤੌਰ ਤੇ ਦੇ ਦੇ ਚੁੱਕੇ ਆ ਕਿ ਇਹ ਜਗ੍ਹਾ ਸਾਨੂੰ ਰਿਜ਼ਰਵ ਕੀਤੀ ਹੋਈ ਜਗ੍ਹਾ ਸਾਨੂੰ ਅਲਾਟ ਕੀਤੀ ਜਾਏ। ਤੇ ਹੋਰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਇਹਦੇ ਅੰਦਰ ਇਹ ਰੋਡ ਆ, ਇਹ ਰੋਡ ਦੇਖੋ 10 ਫੁੱਟ ਦੀ ਬਣਾਈ ਗਈ ਆ। ਇਹਦਾ ਇਹਦਾ ਏਰੀਆ 10 ਫੁੱਟ ਹੈ ਅੰਦਰ। ਜਿਹੜੇ ਇਹਨਾਂ ਨੇ ਸੈਕਟਰ 77 ਦੇ ਵਿੱਚ ਸਾਡੇ ਪੀੜਤ ਪਰਿਵਾਰਾਂ ਨੂੰ ਬੂਥ ਦੀ ਜਗ੍ਹਾ ਦਿੱਤੀ ਗਈ ਆ, ਉਹਦੇ ਅੰਦਰ 4 ਫੁੱਟ ਦੀ ਆ, ਜਿਹਦੀ ਅਸੀਂ ਇਨਕੁਆਇਰੀ ਦੀ ਡਿਪਟੀ ਕਮਿਸ਼ਨਰ ਤੋਂ ਬਾਰ-ਬਾਰ ਮੰਗ ਕਰਦੇ ਆ ਰਹੇ ਹਾਂ, ਇਸ ਜਗ੍ਹਾ ਤੇ ਵੀ ਮੰਗ ਕਰਦੇ ਆ ਰਹੇ ਹਾਂ। ਔਰ ਬੜੀ ਜਲਦੀ ਡਿਪਟੀ ਕਮਿਸ਼ਨਰ ਜੀ ਨੇ ਕਿਹਾ ਹੈ ਕਿ ਅਸੀਂ ਇਹ ਜਗ੍ਹਾ ਨੂੰ ਜਿਹੜੀ ਹੈਗੀ ਆ, ਇਹਦੀ ਇਨਕੁਆਇਰੀ ਕਰਕੇ, ਇਹਦੀ ਪੂਰੀ ਪੜਤਾਲ ਕਰਕੇ ਜੇ ਤੁਹਾਡੇ ਹੱਕ ਦੀ ਹੈ ਤੇ ਤੁਹਾਨੂੰ ਇਹ ਦਿੱਤੀ ਜਾਏਗੀ। ਔਰ ਅਸੀਂ ਪ੍ਰਸ਼ਾਸਨ ਨੂੰ, ਖਾਸ ਤੌਰ ਤੇ ਐਮਐਲਏ ਨੂੰ ਔਰ ਇੱਥੇ ਦੇ 6 ਫੇਜ਼ ਦੇ ਜਿਹੜਾ ਇੱਥੇ ਦਾ ਆਪਣਾ ਐਮਸੀ ਹੈ, ਉਸ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਉਹ ਪ੍ਰਵਾਸੀਆਂ ਦੇ ਨਾਮ ਦੇ ਉੱਤੇ ਸਾਡੇ ਪੀੜਤ ਪਰਿਵਾਰਾਂ ਦੇ ਨਾਲ ਜਿਹੜੀ ਠੱਗੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਪੀੜਤ ਪਰਿਵਾਰਾਂ ਦੇ ਲਈ ਰਾਖਵੀਂ ਜਗ੍ਹਾ ਫੇਜ਼ 6 ਦੇ ਜਿਹੜੇ ਲੋਕ, ਜਿਹੜੇ ਕੋਠੀਆਂ ਦੇ ਵਿੱਚ, ਜਿਹੜੇ ਮਕਾਨਾਂ ਦੇ ਵਿੱਚ ਜਿਹੜੇ ਰਹਿ ਰਹੇ ਨੇ, ਉਹਨਾਂ ਨੇ ਜਦੋਂ ਇਹ ਹਨੂਮਾਨ ਮੰਦਿਰ ਉਸਾਰਿਆ ਜਾ ਰਿਹਾ ਸੀ, ਉਦੋਂ ਵੀ ਇਹਦੀ ਰੋਕ ਵਾਸਤੇ, ਅਸੀਂ ਮੰਦਿਰ ਦੇ ਖਿਲਾਫ ਨਹੀਂ ਹਾਂ, ਪਰ ਇਹ ਸਾਡੀ ਜਗ੍ਹਾ ਦੇ ਵਿੱਚ ਮੰਦਿਰ ਉਸਾਰਿਆ ਗਿਆ ਤੇ ਇਸ ਨੂੰ ਅਸੀਂ ਰੋਕ ਵਾਸਤੇ ਕਹਿੰਦੇ ਰਹੇ ਹਾਂ। ਉਸ ਟਾਈਮ ਵੀ ਉਹਦੇ ਵਿੱਚ ਲਿਖਿਆ ਗਿਆ ਸੀ ਕਿ ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ 1984 ਪੀੜਤ ਪਰਿਵਾਰਾਂ ਲਈ ਰਾਖਵੀਂ ਰੱਖੀ ਗਈ ਆ। ਇੱਥੇ ਦਾ ਐਮਸੀ ਜਿਹੜਾ ਸ਼ਰਮਾ ਔਰ ਐਮਐਲਏ ਰਲ ਕੇ ਇਹ ਜਗ੍ਹਾ ਨੂੰ ਕਿਸੇ ਖੁਰਦ-ਬੁਰਦ ਕਰਨਾ ਚਾਹੁੰਦੇ ਆ, ਉਹ ਜੋ ਕਿ ਸਾਡੇ ਪੀੜਤ ਪਰਿਵਾਰਾਂ ਦੀ ਆ। ਅਸੀਂ ਉਹਦੇ ਲਈ ਅਸੀਂ ਤਨਦੇਹੀ ਨਾਲ ਅਸੀਂ ਇਹ ਕੰਮ ਕਰਦੇ ਆ ਰਹੇ ਹਾਂ ਔਰ ਇਸ ਨੂੰ ਕਿਸੇ ਵੀ ਹਾਲਾਤ ਵਿੱਚ ਕਿਸੇ ਹੋਰ ਬੰਦੇ ਨੂੰ ਅਲਾਟ ਕਰਨ ਦੀ ਇਜਾਜ਼ਤ ਨਾ ਅਸੀਂ ਮਿਊਨਿਸਪਲ ਕਮੇਟੀ ਨੂੰ, ਨਾ ਹੀ ਇੱਥੋਂ ਦੇ ਕਿਸੇ ਗਮਾਡਾ ਨੂੰ ਜਾਂ ਹੋਰ ਕਿਸੇ ਅਧਿਕਾਰੀ ਨੂੰ ਇਹ ਨਹੀਂ ਦਿਆਂਗੇ ਕਿ ਇਹ ਜਗ੍ਹਾ ਹੋਰ ਕਿਸੇ ਬੰਦੇ ਨੂੰ ਅਲਾਟ ਕੀਤੀ ਜਾਏ। ਇਹ ਪੀੜਤ ਪਰਿਵਾਰਾਂ ਦੀ ਰਾਖਵੀਂ ਜਗ੍ਹਾ, ਉਹਨਾਂ ਨੂੰ ਹੀ ਅਲਾਟ ਕਰਨ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਔਰ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੀ ਜਗ੍ਹਾ ਦਾ ਉਹਨਾਂ ਨੇ ਕੱਲ੍ਹ ਦੀ ਅਖਬਾਰਾਂ 'ਚ ਲਗਾਇਆ, ਉਹਨੂੰ ਆਪਣੀਆਂ ਗੱਲਾਂ ਨੂੰ ਵਾਪਸ ਲੈਣ। ਇਹ ਦੇਖੋ, ਇਹ ਵੀ ਤੁਹਾਡੇ ਸਾਹਮਣੇ, ਇਹ ਵੀ ਉਹੀ ਜ਼ੋਨ ਆ, ਉਹੀ ਏਰੀਆ। ਇਹ ਰੋਡ ਵੀ ਉਸੇ ਤਰੀਕੇ ਨਾਲ ਜਿਹੜਾ ਮੰਤਰੀ ਸਰੂਪ ਸਿੰਘ ਵੱਲੋਂ ਬਣਾਈ ਗਈ ਸੀ। ਇਹ ਸਾਨੂੰ ਪਾਰਕਿੰਗ ਦੀ ਜਗ੍ਹਾ ਜਿਹੜੀ ਦਿੱਤੀ ਗਈ ਸੀ, ਉਹਦੇ ਵਿੱਚ ਅੱਗੇ ਰੋਡ ਬਣਾਈ ਗਈ ਸੀ। ਅੱਜ ਵੀ ਉਹ ਸਬੂਤ ਪੇਸ਼ ਕਰਦੀ ਆ ਕਿ ਇਹ ਰਿਜ਼ਰਵ ਜਗ੍ਹਾ 1984 ਪੀੜਤ ਪਰਿਵਾਰਾਂ ਲਈ ਉਸ ਟਾਈਮ ਦੇ ਮੰਤਰੀ ਸਰੂਪ ਸਿੰਘ ਨੇ, ਪੁੱਡਾ ਦੇ ਜਿਹੜੇ ਮੰਤਰੀ ਹੁੰਦੇ ਸੀ, ਉਹਨਾਂ ਨੇ ਰਿਜ਼ਰਵ ਜਗ੍ਹਾ 1984 ਪੀੜਤ ਪਰਿਵਾਰਾਂ ਲਈ ਰਾਖਵੀਂ ਰੱਖੀ ਗਈ ਸੀ, ਜਿਹੜੀ ਕਿ ਅਲਾਟ ਕਰਨੀ ਇਹ ਬਣਦੀ ਹੈਗੀ ਆ। ਔਰ ਇਹਦੇ ਨਾਲ ਹੀ ਇਹ ਪਿਛਲੇ ਪਾਸੇ ਜਿਹੜੇ ਫਲੈਟ ਤੁਹਾਨੂੰ ਦਿਖ ਰਹੇ ਨੇ, ਇਹ ਸਾਰੇ ਦੇ ਸਾਰੇ ਫਲੈਟ ਵੀ ਪ੍ਰਵਾਸੀ ਮਜ਼ਦੂਰਾਂ ਨੂੰ ਇੱਥੇ ਦੇ ਪ੍ਰਸ਼ਾਸਨ ਨੇ, ਇੱਥੇ ਦੀ ਹੁਕਮਰਾਨ ਸਰਕਾਰਾਂ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਆ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਰਹੀ ਆ, ਚਾਹੇ ਹੋਰ ਕਿਸੇ ਧਿਰ ਦੇ ਨਾਲ ਸਮਝੌਤਾ ਕਰਕੇ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਕਰਕੇ ਸਰਕਾਰ ਬਣੀ ਹੋਏ, ਉਹਨਾਂ ਨੇ ਸਾਡੀ ਪਿੱਠ ਤੇ, ਜੇ ਦਿੱਲੀ ਦੇ ਅੰਦਰ ਸਾਡੇ ਸੀਨਿਆਂ ਦੇ ਉੱਤੇ ਖੰਜਰ ਖੋਭੇ ਗਏ, ਪਰ ਇੱਥੇ ਦੇ ਪੰਜਾਬ ਦੇ ਅੰਦਰ ਸਾਡੀ ਪਿੱਠ ਦੇ ਉੱਤੇ ਜੇ ਖੰਜਰ ਖੋਭਿਆ ਤੇ ਇੱਥੇ ਦੇ ਪ੍ਰਸ਼ਾਸਨ ਨੇ ਪੂਰਾ ਨਾਲ ਖੰਜਰ ਖੋਭਿਆ, ਇੱਥੇ ਦੇ ਮੰਤਰੀਆਂ ਨੇ ਨਾਲ ਪੂਰਾ ਖੰਜਰ ਖੋਭਿਆ, ਇੱਥੇ ਦੇ ਬਣਨ ਵਾਲੇ ਐਮਐਲਏ ਨੇ ਪੂਰਾ ਖੰਜਰ ਖੋਭਿਆ। ਇਹ ਜਿਹੜੀ ਜਗ੍ਹਾ ਉਹ ਰਿਜ਼ਰਵ ਕੀਤੀ ਗਈ ਸੀ, ਇਹ ਜਗ੍ਹਾ ਸਾਡੀ ਸੀ। ਇਸੇ ਤਰੀਕੇ ਦੇ ਨਾਲ ਜਿਹੜੇ ਇਹ ਸੈਕਟਰ ਦੇ ਪਿੱਛੇ ਇਹ ਜਿਹੜੇ ਮਕਾਨ ਅਲਾਟ ਕੀਤੇ ਗਏ ਨੇ, ਇਹ ਮਕਾਨ 5000 ਰੁਪਏ ਦੇ ਅੰਦਰ ਇੱਕ ਮਕਾਨ ਇਹ ਪ੍ਰਵਾਸੀ ਲੇਬਰ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ, ਜਿਨ੍ਹਾਂ ਨੂੰ ਆਪਾਂ ਵੈਸੇ ਜੇ ਕਹੀਏ ਤੇ ਭਈਆ ਕਹਿ ਕੇ ਸੰਬੋਧਨ ਕਰਦੇ ਆ, ਪਰ ਉਹਨਾਂ ਨੂੰ ਇਹ ਜਗ੍ਹਾ ਤਾਂ ਦਿੱਤੀ ਗਈ। ਪਰ ਜਿਨ੍ਹਾਂ ਦਾ ਦੇਸ਼ ਨੇ ਉਜਾੜਾ ਕੀਤਾ, 1984 ਦੇ ਅੰਦਰ ਸਾਨੂੰ ਘਰੋਂ ਬੇਘਰ ਕੀਤਾ ਦੇਸ਼ ਨੇ, ਉਹਨਾਂ ਦੇ ਲਈ ਰੱਖੀ ਰਾਖਵੀਂ ਜਗ੍ਹਾ ਵੀ ਅੱਜ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਖਾਲੀ ਇਹ ਸੈਕਟਰ 56 ਦੇ ਵਿੱਚ ਇਹ ਮਕਾਨ ਨਹੀਂ ਦਿੱਤੇ ਗਏ। ਅੱਜ ਅਕਾਲੀ ਦਲ ਵੀ ਦੁਹਾਈ ਪਾਉਂਦਾ, ਅੱਜ ਹੋਰ ਧਿਰਾਂ ਚੰਡੀਗੜ੍ਹ ਦੀ ਗੱਲ ਕਰਦੀ ਹੈ ਵੀ ਚੰਡੀਗੜ੍ਹ ਸਾਡਾ, ਪਰ ਚੰਡੀਗੜ੍ਹ ਦੇ ਆਲਾ ਦੁਆਲਾ ਇਹਨਾਂ ਨੇ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਪ੍ਰਵਾਸੀਆਂ ਦੇ ਨਾਮ ਤੇ ਕਰ ਦਿੱਤਾ ਗਿਆ। ਇਸੇ ਤਰੀਕੇ ਦੇ ਨਾਲ ਤੁਹਾਨੂੰ ਅੱਜ ਇਸ ਗੱਲ ਦਾ ਵੀ ਇਹ ਦੱਸਦੇ ਆ ਕਿ ਇਹਨਾਂ ਨੇ ਜਿਹੜੀ ਜਗ੍ਹਾ ਇੱਥੇ ਇਹਦੇ ਨਾਲ ਨਾਲ ਹੋਰ ਦਿੱਤੀਆਂ ਨੇ, ਉਹਦਾ ਵੇਰਵਾ ਵੀ ਤੁਹਾਨੂੰ ਅਸੀਂ ਅੱਜ ਦੇਖੋ, ਇਹ ਖਾਲੀ ਸੈਕਟਰ 56 ਦੇ ਅੰਦਰ ਪ੍ਰਵਾਸੀਆਂ ਨੂੰ ਮਕਾਨ ਨਹੀਂ ਦਿੱਤੇ ਗਏ। ਇਹ ਹਜ਼ਾਰਾਂ ਦੀ ਗਿਣਤੀ 'ਚ ਪ੍ਰਵਾਸੀਆਂ ਨੂੰ, ਮਜ਼ਦੂਰ ਪ੍ਰਵਾਸੀਆਂ ਨੂੰ ਇਹ ਜਗ੍ਹਾ 5000 ਰੁਪਏ ਦੇ ਹਿਸਾਬ ਨਾਲ ਇਹ ਮਕਾਨ ਅਲਾਟ ਕੀਤੇ ਗਏ। ਇਹਦੇ ਨਾਲ ਸੈਕਟਰ 56 ਦੇ ਅੰਦਰ ਦੇ ਨਾਲ ਨਾਲ 55 ਸੈਕਟਰ, 54 ਸੈਕਟਰ, 52 ਸੈਕਟਰ, 64 ਸੈਕਟਰ, 65 ਸੈਕਟਰ, ਮਤਲਬ ਕਿ ਚੰਡੀਗੜ੍ਹ ਨੂੰ ਜਿੰਨਾ ਵੀ ਰਸਤਾ ਜਾਂਦਾ, ਉਹ ਸਾਰੇ ਰਸਤੇ ਦੇ ਉੱਪਰ ਇਹਨਾਂ ਨੇ ਪ੍ਰਵਾਸੀਆਂ ਨੂੰ ਇਹ ਜਗ੍ਹਾਵਾਂ ਅਲਾਟ ਕੀਤੀਆਂ। ਇਹ ਜਿਹੜੇ ਪਿਛਲੇ ਮਕਾਨ ਨੇ, 5000 ਰੁਪਏ ਦੇ ਵਿੱਚ ਇੱਕ ਮਕਾਨ ਇਹ ਪ੍ਰਵਾਸੀਆਂ ਨੂੰ ਅਲਾਟ ਕੀਤਾ ਗਿਆ, ਜਦ ਕਿ ਪੀੜਤ ਪਰਿਵਾਰਾਂ ਨੂੰ ਜੇ ਹਾਈ ਕੋਰਟ ਦੇ ਹੋਏ ਫੈਸਲਿਆਂ ਨੂੰ ਵੀ ਲਾਗੂ ਕਰਨ ਵਾਸਤੇ ਅਸੀਂ ਲੜੀਆਂ ਕੱਢ ਰਹੇ ਹਾਂ। ਇਹ single bench, double bench high court ਦੇ ਫੈਸਲੇ ਜੋ ਸਾਡੇ ਹੱਕ 'ਚ ਆਏ, ਉਹ ਫੈਸਲੇ ਵੀ ਲਾਗੂ ਕਰਨ ਤੋਂ ਪ੍ਰਸ਼ਾਸਨ ਔਰ ਇੱਥੇ ਦੇ ਐਮਐਲਏ, ਇੱਥੇ ਦੇ ਸਰਕਾਰਾਂ ਜਿਹੜੀਆਂ ਬਿਲਕੁਲ ਪਿੱਠ ਦਿਖਾਉਂਦੀਆਂ ਨੇ, ਸਾਡੇ ਪਿੱਠ ਦੇ ਉੱਤੇ ਖੰਜਰ ਖੋਭਦੀਆਂ ਨੇ। ਅੱਜ ਉਹਨਾਂ ਨੇ, ਜਿਹੜੇ ਅੱਜ ਦੇ ਮੌਜੂਦਾ ਐਮਐਲਏ ਨੇ, ਉਹਨਾਂ ਨੇ ਕੱਲ੍ਹ ਇੱਥੇ ਆ ਕੇ ਜਿਹੜੀ ਇੱਥੇ ਦੇ ਅਪਾਹਿਜਾਂ ਦੇ ਨਾਮ ਤੇ ਪਹਿਲੇ ਪ੍ਰਵਾਸੀਆਂ ਨੂੰ ਦੇਣ ਦੀ, ਹੁਣ ਅਪਾਹਿਜ ਪ੍ਰਵਾਸੀਆਂ ਨੂੰ ਦੇਣ ਵਾਸਤੇ ਜਿਹੜੀ ਜਗ੍ਹਾ ਦੀ ਇਹ ਘੋਸ਼ਣਾ ਕੀਤੀ ਆ, ਉਸ ਦੀ ਜਿਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਉਹ ਜਿਸ ਤਰੀਕੇ ਨਾਲ ਇਹ ਮਕਾਨ, ਜਿੰਨੇ ਮਕਾਨ, ਕਿਉਂਕਿ ਕਿਸੇ ਪ੍ਰਵਾਸੀ ਦਾ ਕੋਈ ਨੁਕਸਾਨ ਨਹੀਂ ਹੋਇਆ। ਜੇ ਨੁਕਸਾਨ ਹੋਇਆ 1984 ਦੇ ਅੰਦਰ ਪੀੜਤ ਪਰਿਵਾਰ ਦੇ ਘਰਾਂ ਨੂੰ, ਮਕਾਨਾਂ ਨੂੰ ਘਰੋਂ ਬੇਘਰ ਕੀਤਾ ਗਿਆ ਤੇ ਪੀੜਤ ਪਰਿਵਾਰਾਂ ਨੂੰ ਕੀਤਾ ਗਿਆ। ਇਸ ਕਰਕੇ ਜਿਸ ਹਿਸਾਬ ਨਾਲ ਇਹ ਮਕਾਨ ਇੱਥੇ ਆਲੇ ਦੁਆਲੇ ਅਲਾਟ ਕੀਤੇ ਗਏ ਨੇ, ਉਸੇ ਤਰੀਕੇ ਨਾਲ ਅਸੀਂ ਵੀ ਇਸ ਦੇਸ਼ ਤੋਂ, ਇਸ ਦੇਸ਼ ਦੇ ਸਿਸਟਮ ਤੋਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਲਈ ਤੁਹਾਡੀ ਕਿਉਂ ਅੱਗੇ ਕਹਿ ਲਈਏ ਕਿ ਤੁਹਾਡੀ ਮੌਤ ਆ ਜਾਂਦੀ ਹੈ ਕਿ ਤੁਸੀਂ ਸਾਨੂੰ ਕੁਝ ਦੇਣ ਤੋਂ ਦੀ ਬਜਾਏ ਆਪਣੇ ਪੈਰ ਪਿੱਛੇ ਨੂੰ ਖਿੱਚਦੇ ਹੋ, ਉਹ ਕਹਿੰਦੇ ਹੋ ਕਿ ਅਸੀਂ ਇਹਨਾਂ ਨੂੰ ਲਈ ਅਸੀਂ ਕੀ ਕਰੀਏ। ਅੱਜ ਤੱਕ ਜਿਹੜਾ ਦੇਸ਼ ਸਾਨੂੰ ਇਨਸਾਫ ਨਹੀਂ ਦੇ ਸਕਿਆ, ਇਹ ਇਨਸਾਫ ਲੈਣ ਦੇ ਲਈ ਸਾਨੂੰ ਜਿਸ ਤਰੀਕੇ ਦੀ ਵੀ ਜਦੋਜਹਿਦ ਕਰਨੀ ਪਏ, ਆਪਣੇ ਸਿਰ ਦੇਣੇ ਪੈਣ, ਅਸੀਂ ਸਿਰ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਇਹ ਜਗ੍ਹਾ ਜਿਹੜੀ ਹੈਗੀ ਹੈ, ਉਹ 1984 ਪੀੜਤ ਪਰਿਵਾਰਾਂ ਦੇ ਲਈ ਹੈ, ਇਹ ਉਹਨਾਂ ਦੇ ਲਈ ਹੀ ਰਹੇਗੀ, ਉਹਨਾਂ ਨੂੰ ਹੀ ਅਲਾਟ ਹੋਏਗੀ। ਹੋਰ ਕਿਸੇ ਬੰਦੇ ਨੂੰ ਅਲਾਟ ਕਰਨ ਦੀ ਇਜਾਜ਼ਤ 1984 ਪੀੜਤ ਪਰਿਵਾਰ ਔਰ ਸਾਡੀ ਸੁਸਾਇਟੀ ਬਿਲਕੁਲ ਨਹੀਂ ਦੇਗਾ।